ਲੋਕ ਸਭਾ ਖਡੂਰ ਸਾਹਿਬ ਤੋਂ ਕਾਂਗਰਸੀ ਉਮੀਦਵਾਰ ਕੁਲਬੀਰ ਸਿੰਘ ਜ਼ੀਰਾ ਸਿੰਘ ਵੱਲੋਂ ਡੋਰ ਟੂ ਡੋਰ ਜੰਡਿਆਲਾ ਗੁਰੂ ਸ਼ਹਿਰ ਵਿੱਚ ਕੀਤਾ, ਘਰ ਘਰ ਵੋਟਾਂ ਦੀ ਮੰਗ ਕੀਤੀ ਅਤੇ ਚੋਣ ਪ੍ਰਚਾਰ ਕੀਤਾ। ਸਾਬਕਾ ਕਾਂਗਰਸੀ ਵਿਧਾਇਕ ਸੁਖਵਿੰਦਰ ਸਿੰਘ ਡੈਨੀ ਬੰਡਾਲਾ ਦੀ ਅਗਵਾਈ ਹੇਠ ਜੰਡਿਆਲਾ ਗੁਰੂ ਸ਼ਹਿਰ ਅਤੇ ਬੰਡਾਲਾ ਵਿਖੇ ਹਲਕਾ ਖਡੂਰ ਸਾਹਿਬ ਤੋਂ ਕਾਂਗਰਸੀ ਉਮੀਦਵਾਰ ਕੁਲਬੀਰ ਸਿੰਘ ਜ਼ੀਰਾ ਦੇ ਹੱਕ ਵਿੱਚ ਵੋਟਾਂ ਮੰਗੀਆਂ ਅਤੇ ਪਿੰਡ ਅਤੇ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਕਿ ਕੁਲਬੀਰ ਸਿੰਘ ਜ਼ੀਰਾ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰੋ ਅਤੇ ਸ਼ਹਿਰ ਅਤੇ ਪਿੰਡ ਵਾਸੀਆਂ ਵੱਲੋਂ ਚੋਣ ਪ੍ਰਚਾਰ ਕੀਤਾ ਗਿਆ ਅਤੇ ਯਕੀਨ ਦਿਵਾਇਆ ਕਿ ਭਾਰੀ ਲੀਡ ਹਲਕਾ ਜੰਡਿਆਲਾ ਗੁਰੂ ਵਿੱਚੋਂ ਜਿੱਤ ਪ੍ਰਾਪਤ ਕਰਨਗੇ। ਅਤੇ ਕੁਲਬੀਰ ਸਿੰਘ ਜ਼ੀਰਾ ਨੇ ਕਿਹਾ ਕਿ 1 ਜੂਨ ਨੂੰ ਆਉਣ ਵਾਲੀਆਂ ਲੋਕ ਸਭਾ ਚੋਣਾਂ ਕਾਂਗਰਸ ਪਾਰਟੀ ਪੰਜਾਬ 'ਚੋਂ 13 ਦੀਆਂ 13 ਹੀ ਕਾਂਗਰਸ ਪਾਰਟੀ ਜਿੱਤ ਪ੍ਰਾਪਤ ਕਰੇਗੀ ਤੇ ਆਮ ਪਾਰਟੀ ਨੂੰ ਹਾਰ ਦਾ ਮੂੰਹ ਵੇਖਣਾ ਪਵੇਗਾ ਅਤੇ ਦਿੱਲੀ ਵਿੱਚ ਸੈਂਟਰ ਦੀ ਸਰਕਾਰ ਕਾਂਗਰਸ ਪਾਰਟੀ ਦੀ ਬਣੇਗੀ ਅਤੇ ਆਮ ਪਾਰਟੀ ਦੇ ਆਗੂ ਦਾ ਝੂਠਾ ਨਾਅਰੇ ਵਿਕਾਸ ਦਾ ਲਾਈ ਜਾਂਦੇ ਹਨ। ਅਤੇ ਮੌਕੇ ਤੇ ਹਲਕਾ ਖਡੂਰ ਸਾਹਿਬ ਤੋਂ ਕਾਂਗਰਸੀ ਉਮੀਦਵਾਰ ਕੁਲਬੀਰ ਸਿੰਘ ਜ਼ੀਰਾ ਤੋਂ ਵਰਕਰਾਂ ਜਿਤਾਉਣ ਦੀ ਕੀਤੀ ਅਪੀਲ। ਇਸ ਮੌਕੇ ਤੇ ਨਾਲ ਚੇਅਰਮੈਨ ਹਰਜੀਤ ਸਿੰਘ ਬੰਡਾਲਾ, ਅਵਤਾਰ ਸਿੰਘ ਟੱਕਰ ਜਾਨੀਆਂ, ਬਲਾਕ ਸੰਮਤੀ ਮੈਂਬਰ ਪਰਮਜੀਤ ਸਿੰਘ ਪੰਮਾ, ਨੰਗਲ ਗੁਰੂ ਜਗਜੀਤ ਸਿੰਘ ਜੱਗੀ ਬੰਡਾਲਾ, ਪੀਏ ਗੁਰਪ੍ਰੀਤ ਸਿੰਘ ਗੋਪੀ ਬੰਡਾਲਾ, ਸਰਪੰਚ ਦਿਲਬਾਗ ਸਿੰਘ ਵਡਾਲਾ ਜੌਹਲ, ਸਰਪੰਚ ਮਲਕੀਤ ਸਿੰਘ ਸਰਜਾ, ਮੈਂਬਰ ਲਖਵਿੰਦਰ ਸਿੰਘ ਲੱਖਾ ਗਹਿਰੀ ਮੰਡੀ, ਪੰਜਾਬ ਸਿੰਘ ਵਡਾਲਾ ਜੌਹਲ, ਮੈਂਬਰ ਰਾਜ ਅਮਰਜੀਤ ਸਿੰਘ ਕੈਨੇਡੀ ਗਹਿਰੀ ਮੰਡੀ, ਮਨਜਿੰਦਰ ਸਿੰਘ ਮੰਨਾ ਵਡਾਲਾ ਜੌਹਲ, ਸਰਪੰਚ ਜੋਗਾ ਸਿੰਘ ਅਮਰਕੋਟ, ਡਾਕਟਰ ਲਖਵਿੰਦਰ ਸਿੰਘ ਬੰਡਾਲਾ, ਪੀਏ ਜਸਵਿੰਦਰ ਸਿੰਘ ਦਸਮੇਸ਼ ਨਗਰ, ਹਰਭਜਨ ਸਿੰਘ ਵਡਾਲਾ ਜੌਹਲ, ਸ਼ਿਸ਼ਪਾਲ ਸਿੰਘ ਲਾਡੀ ਤਲਵੰਡੀ, ਇੰਦਰਜੀਤ ਸਿੰਘ ਜੰਡਿਆਲਾ ਗੁਰੂ, ਰਾਜਬੀਰ ਸਿੰਘ ਰਾਜੂ ਨਾਮਧਾਰੀ ਵਡਾਲਾ ਜੌਹਲ, ਦਲਬੀਰ ਸਿੰਘ ਗੱਬਰ ਦੇਵੀਦਾਸਪੁਰ, ਪ੍ਰਧਾਨ ਹਰਪ੍ਰੀਤ ਸਿੰਘ ਹੈਪੀ ਚੁੰਗ, ਮਨਜਿੰਦਰ ਸਿੰਘ ਸਰਜਾ, ਮਲਕੀਤ ਸਿੰਘ ਛਿੰਦਾ ਵਡਾਲਾ ਜੌਹਲ, ਬਿੰਦ ਫਤਿਹਪੁਰ ਰਾਜਪੂਤ, ਸਿਮਰ ਚਿੰਦਾ ਤਲਵੰਡੀ ਡੋਗਰਾ, ਸਰਪੰਚ ਰਾਜਵਿੰਦਰ ਸਿੰਘ ਰਾਜੂ ਬੰਡਾਲਾ, ਸਰਪੰਚ ਗੁਰਬਖਸ਼ ਸਿੰਘ ਜਲਾਲ ਉਸਮਾ ਹੋਰ ਆਦਿ ਸਨ। ਜੰਡਿਆਲਾ ਗੁਰੂ ਤੋਂ ਪੱਤਰਕਾਰ ਮਲਕੀਤ ਸਿੰਘ ਚਿੰਦਾ ਦੀ ਵਿਸ਼ੇਸ਼ ਰਿਪੋਰਟ।
ਸਰ, ਜੋ ਜੀਰਾ ਸਾਹਿਬ ਆਪਣੇ ਡੋਰ ਟੂ ਕਹਿਣਾ ਚਾਹੁੰਦੇ?
ਅਸੀਂ ਕੱਲ੍ਹ ਜੋ ਜੰਡਿਆਲਾ ਰੋਡ ਸ਼ੋਅ ਕੀਤਾ ਡੈਨੀ ਜੀ ਨੇ, ਸਰਦਾਰ ਕੁਲਬੀਰ ਸਿੰਘ ਜੀਰਾ ਜੀ ਨੇ, ਉਸ ਵਿੱਚ ਹਜ਼ਾਰਾਂ ਹੀ ਲੋਕ ਰੋਡ ਸ਼ੋਅ ਦੇ ਵਿੱਚ ਸ਼ਾਮਲ ਹੋਏ, ਜੋ ਕਿ ਜੰਡਿਆਲੇ ਸ਼ਹਿਰ ਦੇ ਵਿੱਚ ਦੀ ਹੁੰਦੇ ਹੋਏ ਪਿੰਡ ਬੰਡਾਲੇ ਪਹੁੰਚੇ। ਪਿੰਡ ਬੰਡਾਲੇ ਤੋਂ ਜਿਹੜਾ ਸਾਡਾ ਕਾਫਲਾ ਸੀਗਾ, ਇਕੱਠ ਕੀਤਾ, ਰੈਲੀ ਦਾ ਰੂਪ ਧਾਰਿਆ ਵਾ, 500-600 ਬੰਦੇ ਦਾ ਇਕੱਠ ਕੀਤਾ ਗਿਆ, ਜਿਹਦੇ ਵਿੱਚੋਂ ਸਾਰਿਆਂ ਨੇ ਵਿਸ਼ਵਾਸ ਦਿਵਾਇਆ ਕੁਲਬੀਰ ਸਿੰਘ ਜੀਰਾ ਜੀ ਨੂੰ ਤੇ ਸੁਖਵਿੰਦਰ ਸਿੰਘ ਡੈਨੀ ਜੀ ਨੂੰ ਤੇ ਜੋ ਇਲੈਕਸ਼ਨ ਦਾ ਦੌਰ ਚੱਲ ਰਿਹਾ, ਇਹਦੇ ਵਿੱਚ ਵੱਧ ਤੋਂ ਵੱਧ ਜਿਹੜੀ ਆ ਵੋਟ ਸੁਖਵਿੰਦਰ ਸਿੰਘ ਡੈਨੀ ਜੀ ਹਲਕਾ ਪਿੰਡ ਬੰਡਾਲੇ ਤੋਂ ਨੇ, ਇਹਨਾਂ ਦੇ ਵੱਧ ਤੋਂ ਵੱਧ ਵੋਟ ਜਿਹੜੀ ਆ ਅਸੀਂ ਲੀਡ ਦਵਾ ਕੇ ਕੁਲਬੀਰ ਸਿੰਘ ਜੀਰਾ ਦੀ ਝੋਲੀ ਵਿੱਚ ਪਾਵਾਂਗੇ। ਜੋ ਕਿ ਆ ਜਿਹੜੇ ਆਮ ਲੋਕ ਦਾਅਵੇ ਕਰ ਰਹੇ ਨੇ ਵੀ ਅਸੀਂ ਆਹ ਕੁਝ ਕੀਤਾ, ਆਹ ਕੁਝ ਕੀਤਾ, ਜੋ ਅਸੀਂ ਵਿਕਾਸ ਦਾ ਕੰਮ ਕੀਤਾ, ਇਹ ਝੂਠੇ ਲਾਰੇ ਲਾ ਰਹੇ ਨੇ। ਘਰ ਘਰ, ਪਿੰਡ ਪਿੰਡ ਜਾ ਕੇ ਡੈਨੀ ਜੀ ਤੇ ਸਰਦਾਰ ਕੁਲਬੀਰ ਸਿੰਘ ਜੀਰਾ ਜੀ ਜਾ ਕੇ ਇਹ ਪੁੱਛ ਰਹੇ ਨੇ ਬੀਬੀਆਂ ਨੂੰ ਵੀ ਜੇ ਉਹ ਕਣਕ ਜਿਹੜੀ ਆ, ਇਹ ਕਿੰਨੀ ਕਿੰਨੀ ਆ ਰਹੀ ਆ। ਸਾਡੇ ਟਾਈਮ ਤੇ ਜਿਹੜੀ 30 ਕਿਲੋ ਕਣਕ ਅਸੀਂ ਦੇ ਰਹੇ ਸੀਗੇ, ਡੈਨੀ ਜੀ ਕਹਿ ਰਹੇ ਨੇ 30 ਕਿਲੋ ਕਣਕ ਜਿਹੜੀ ਸੀ ਅਸੀਂ ਦੇ ਰਹੇ ਆ, ਇਸ ਵੇਲੇ ਜਿਹੜੀ ਆ 5 ਤੋਂ 10 ਕਿਲੋ ਕਣਕ ਜਿਹੜੀ ਆ ਹਰ ਜੀ ਨੂੰ ਪਰਤ ਦੇ ਰਹੇ ਆ। ਇਸ ਕਰਕੇ ਜੋ ਵਿਕਾਸ ਦੇ ਗੱਲ ਕਰ ਰਹੇ, ਜੇ ਬਿਜਲੀ ਦੇ ਬਿੱਲ ਗਰੀਬਾਂ ਨੂੰ ਪੁੱਛ ਕੇ ਵੇਖੋ, ਜਿਹੜੇ ਬੋਲਦੇ ਨਹੀਂ ਏ, ਉਹਨਾਂ ਦੇ ਬਿੱਲ 2000, 2500 ਤਾਂ ਨੇ, ਉਹਨਾਂ ਵਿਚਾਰੇ ਮੀਟਰ ਕੱਟੇ ਗਏ ਨੇ। ਕੋਈ ਪੁੱਛਿਆ ਜਾਵੇ ਭਈ ਵਿਕਾਸ ਦੀ ਗੱਲ ਕਰਦੇ ਆ, ਵਿਕਾਸ ਜਿਹੜਾ ਵਾ ਸੁਖਵਿੰਦਰ ਸਿੰਘ ਡੈਨੀ ਜੀ ਨੇ ਸਰਦਾਰ ਸਰਦੂਲ ਸਿੰਘ ਬੰਡਾਲਾ ਦੇ ਟਾਈਮ ਤੇ ਅਸੀਂ ਵਿਕਾਸ ਕੀਤੇ ਆ। ਜੇਕਰ ਹੁਣ ਜੇ ਕੁਲਬੀਰ ਸਿੰਘ ਜੀਰਾ ਜੀ ਨੂੰ ਕਾਮਯਾਬ ਕਰਦੇ ਹੋ ਤੇ ਇਹ ਕਰਕੇ ਜੋ ਵਿਕਾਸ ਦੀਆਂ ਲੀਹਾਂ ਤੁਰਨਗੀਆਂ, ਸੈਂਟਰ ਦੇ ਵਿੱਚ ਸਾਡੀ ਸਰਕਾਰ ਆ, ਰਾਹੁਲ ਗਾਂਧੀ ਜੀ ਬਣ ਰਹੀ ਆ, ਇਹ ਕਰਕੇ ਮਹਾਰਾਜ ਕਿਰਪਾ ਦੇ ਨਾਲ ਕਿਰਪਾ ਬਖਸ਼ੇ ਤੇ ਵੱਧ ਤੋਂ ਵੱਧ ਜਿਹੜਾ ਸਾਨੂੰ ਸਪੋਰਟ ਦੇ ਕੇ ਕਾਮਯਾਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
30 ਕਿਲੋ ਤੋਂ ਜੇ ਦਾਣੇ 5 ਕਿਲੋ ਹੋ ਸਕਦੇ ਆ ਤੇ ਜਿਹੜੀ ਵੋਟ ਵੀ 1800 ਤੋਂ ਜਿਹੜੀ ਪੰਜ ਹੀ ਪੈਣਗੀਆਂ, ਬਾਕੀ ਕਾਂਗਰਸ ਨੂੰ ਪੈਣਗੀਆਂ, ਛੇਵੀਂ ਵੋਟ ਨਹੀਂ ਉਹ ਕਹਿੰਦੇ ਝਾੜੂ।
ਜੀਰਾ ਸਾਹਿਬ, ਮੈਨੂੰ ਇਹ ਦੱਸਿਓ ਕਿ ਕਾਂਗਰਸ ਪਾਰਟੀ ਨੂੰ ਵੋਟਾਂ ਲੋਕ ਕਿਹੜੀ ਗੱਲੋਂ ਪਾਉਣਗੇ? ਰਾਹੁਲ ਗਾਂਧੀ ਜੀ ਜਿਹੜੇ ਵਾਅਦੇ ਕਰ ਰਹੇ ਨੇ ਜਾਂ ਸਰਕਾਰ ਦੇ ਖਿਲਾਫ ਲੋਕਾਂ ਦੇ ਮਨ ਦੇ ਵਿੱਚ ਕੋਈ ਐਂਟੀ ਇਨਕੰਬੈਂਸੀ ਹੈ?
ਗੱਲ ਇਹ ਆ ਕਿ ਹਮੇਸ਼ਾ ਹਮੇਸ਼ਾ ਜੋ ਕੁਛ ਕੀਤਾ ਹੈ, ਉਹ ਕਾਂਗਰਸ ਪਾਰਟੀ ਨੇ ਕੀਤਾ। ਚਾਹੇ ਮਨਰੇਗਾ ਦੀ ਗੱਲ ਕਰ ਲਈਏ, ਚਾਹੇ ਅਸੀਂ ਆਪਾਂ ਗੱਲ ਕਰ ਲਈਏ ਰਾਸ਼ਨ ਦੀ ਗੱਲ ਕਰ ਲਈਏ, ਚਾਹੇ ਅਸੀਂ ਗੱਲ ਕਰ ਲਈਏ ਸ਼ਗਨ ਸਕੀਮ, ਚਾਹੇ ਕੋਈ ਵੀ ਹੈ, ਕਿਉਂਕਿ ਮਨਰੇਗਾ ਵੀ ਕਹਤਾ 400 ਰੁਪਈਆ ਦਿਹਾੜੀ ਕਰਾਂਗੇ, ਕਰਜ਼ੇ ਮਾਫੀ ਦੀ ਜਿਹੜੀ ਗੱਲ ਆ ਉਹ ਵੀ ਕਰਤੀ, ਨਾਲ ਕਿਸਾਨਾਂ ਦੀ ਜਿਹੜੀ ਹੈ, ਜਿਹੜੇ ਤਿੰਨ ਕਾਲੇ ਕਾਨੂੰਨ ਜਿੱਦਾਂ ਕਰਕੇ ਉੱਥੇ ਦਿੱਲੀ ਜਾ ਕੇ 750 ਕਿਸਾਨ ਸ਼ਹੀਦ ਹੋਇਆ।
ਤੁਸੀਂ ਵੀ ਉੱਥੇ ਇੱਕ ਸਵਾ ਸਾਲ ਬੈਠੇ ਰਹੇ।
ਮੈਂ ਵੀ ਬੈਠਾ ਰਿਹਾ ਉੱਥੇ, ਔਰ ਉਹਦੇ ਚ ਐਮਐਸਪੀ ਜਿਹੜੀ ਆ ਉਹ ਕਾਨੂੰਨ ਬਣਾ ਕੇ ਜਿਹੜੀ ਆ ਉਹ ਲਾਗੂ ਕੀਤੀ। ਜੀ। ਇਸ ਕਰਕੇ ਇੱਕ ਕਾਂਗਰਸ ਪਾਰਟੀ ਜਿਹੜੀ ਹੈ, ਇੱਕ ਗੁਲਦਸਤੇ ਦੀ ਤਰ੍ਹਾਂ ਹੈ, ਔਰ ਗੁਲਦਸਤੇ 'ਚ ਜਿਹੜੇ ਫੁੱਲ ਨੇ, ਉਹਦੇ 'ਚ ਹਿੰਦੂ ਵੀ ਹੈ, ਸਿੱਖ ਵੀ ਹੈ, ਮੁਸਲਮਾਨ ਵੀ ਹੈ, ਈਸਾਈ ਵੀ ਹੈ। ਔਰ ਕਾਂਗਰਸ ਨੂੰ ਹੀ ਪਤਾ, ਰਾਹੁਲ ਗਾਂਧੀ ਨੂੰ ਪਤਾ ਕਿ ਮੁਹੱਬਤ ਦੀ ਦੁਕਾਨ ਕਿਵੇਂ ਚਲਾਉਣੀ ਹੈ, ਕਿਉਂਕਿ ਜਿਹੜੀਆਂ ਧਾਰਮਿਕ ਜਿਵੇਂ ਜਿਹਨੂੰ ਖੇਡ ਖੇਡਣੀ ਜਿਹੜੀ ਹੈ, ਉਹ ਕੱਲੀ ਨਰਿੰਦਰ ਮੋਦੀ ਨੂੰ ਹੀ ਆਉਂਦੀ ਹੈ। ਰਾਹੁਲ ਗਾਂਧੀ ਜੀ ਨੇ ਤਾਂ ਮੁਹੱਬਤ ਦੀ ਦੁਕਾਨ
ਜੀਰਾ ਸਾਹਿਬ, ਤੁਸੀਂ ਪੰਥਕ ਹਲਕੇ ਤੋਂ ਉਮੀਦਵਾਰ, ਪਰਿਵਾਰ ਵੀ ਪੰਥਕ ਰਿਹਾ, ਪਰ ਇਹ ਜਿਹੜਾ ਹਲਕਾ ਹੈ, ਇਹ ਨਿਸ਼ਾਨੀ ਆ ਭਾਈਚਾਰਕ ਸਾਂਝ ਦੀ, ਇੱਥੇ ਕਦੀ ਇਸ ਤਰ੍ਹਾਂ ਦੀ ਗੱਲ ਨਹੀਂ ਹੋਈ। ਤੁਹਾਡੇ ਤੇ ਕਿੰਨੀ ਕੁ ਰਿਸਪੌਂਸਿਬਿਲਟੀ ਹੈ, ਕਿਉਂਕਿ ਸ਼ਹਿਰੀ ਖੇਤਰ ਵੀ ਆ, ਪੇਂਡੂ ਖੇਤਰ ਵੀ ਆ, ਕਪੂਰਥਲੇ ਵੀ ਜਾਂਦੇ ਹੋ, ਮੱਖਣ ਮੰਡੀ ਵੀ ਆਉਂਦੇ ਹੋ, ਤਰਨਤਾਰਨ ਵੀ ਜਾਂਦੇ ਹੋ, ਗੁਜਰਾਂ 'ਚ ਵੀ ਆਉਂਦੇ ਹੋ, ਕਿਵੇਂ ਦਾ ਲੋਕਾਂ ਦਾ ਜਿਹੜੀ ਭਾਈਚਾਰਕ ਸਾਂਝ ਬਾਰੇ ਕੀ ਕਹਿਣਾ?
ਗੱਲ ਇਹ ਹੈ ਕਿ ਲੋਕ ਹਮੇਸ਼ਾ ਭਾਈਚਾਰਕ ਸਾਂਝ ਰੱਖਣੀ ਚਾਹੁੰਦੇ ਆ। ਅੱਜ ਸਰਜਾ ਪਿੰਡ ਦੇ ਵਿੱਚ ਮੈਂ ਜਾ ਕੇ ਆਇਆ, ਉੱਥੇ ਉਹ ਪਿੰਡ ਵੇਖਣਾ ਹੁੰਦਾ ਸੀ ਕਿ ਸਾਰਾ ਹੀ ਪਿੰਡ ਉੱਥੇ ਬੈਠਾ ਸੀ। ਉਹ ਕਹਿੰਦੇ ਡੈਣੀ ਜੀ ਵੇਲੇ ਇੱਥੋਂ 30 ਵੋਟਾਂ ਪਈਆਂ ਸੀ। ਉਹ ਕਹਿੰਦੇ ਅਸੀਂ ਸਾਰਾ ਪਿੰਡ ਇਕੱਠੇ ਹਾਂ ਔਰ ਮੈਂ ਵੀ ਗੁਰੂ ਮਹਾਰਾਜ ਜੀ ਅੱਗੇ ਅਰਦਾਸ ਕੀਤੀ ਹੈ ਕਿ ਇਸ ਪਿੰਡ ਤੋਂ ਸੇਧ ਲੈਣੀ ਚਾਹੀਦੀ ਹੈ। ਜਿਵੇਂ ਇਹ ਇਕੱਠੇ ਨੇ, ਐਵੇਂ ਹੀ ਸਾਨੂੰ ਸਾਰਿਆਂ ਨੂੰ ਇਕੱਠੇ ਰਹਿਣਾ ਚਾਹੀਦਾ ਹੈ। ਔਰ ਗੱਲ ਅੱਜ ਲੋਕ ਅਮਨ ਤੇ ਸ਼ਾਂਤੀ ਚਾਹੁੰਦੇ ਆ, ਲੋਕ ਨਹੀਂ ਚਾਹੁੰਦੇ ਕਿ 99 ਤੇ 90 ਵਾਲਾ ਰਾਜ ਫੇਰ ਆਵੇ।
ਜੀ, ਜਿਹੜਾ ਜੀਰਾ ਸਾਹਿਬ ਵਪਾਰ ਖੋਲ੍ਹਣ ਦੀ ਗੱਲ ਕਰ ਰਹੇ ਹੋ, ਇੱਕ ਤਾਂ ਕਿਸਾਨਾਂ ਕਰਕੇ ਤੁਸੀਂ ਵੀ ਬੈਠੇ, ਮੁੱਦਾ ਭਾਵੇਂ ਨਹੀਂ ਸੋਚਿਆ, ਐਮਐਸਪੀ ਦੀ ਲੜਾਈ ਹੈ, ਦੂਸਰਾ ਵਪਾਰ ਦੀ ਗੱਲ ਤੁਸੀਂ ਉਹ ਪਹਿਲੀ ਵਾਰੀ ਛੋਹ ਰਹੇ ਹੋ ਕਿ ਖਾਲੜੇ ਦਾ ਜਿਹੜਾ ਉਹ ਬਾਰਡਰ ਖੋਲ੍ਹਣਾ ਚਾਹੀਦਾ। ਕੀ ਲੋਕਾਂ 'ਚ ਬੇਰੁਜ਼ਗਾਰੀ ਦਾ ਮੁੱਦਾ ਹੈ ਕਿ ਜਾਂ ਨਸ਼ੇ ਦੇ ਕਰਕੇ ਜ਼ਿਆਦਾ ਇਹ ਚਾਹੁੰਦੇ?
ਗੱਲ ਇਹ ਹੈ ਕਿ ਖਾਲੜੇ ਦਾ ਬਾਰਡਰ ਪਹਿਲਾਂ ਚੱਲਦਾ ਸੀ, ਇੱਥੋਂ ਵਪਾਰ ਚੱਲਦਾ ਸੀ। ਪੰਜਾਬ ਉਦੋਂ ਸੋਨੇ ਦੀ ਚਿੜੀ ਸੀ। ਹੁਣ ਜਦੋਂ ਤੋਂ ਇਹ ਬੰਦ ਕਰਤਾ, ਉਦੋਂ ਤੋਂ ਤੁਸੀਂ ਵੇਖਿਆ ਬੰਦ ਕਰਨ ਦਾ ਕਾਰਨ ਕੀ ਹੈ? ਮਾੜੇ ਹਾਲਾਤ। ਇਸ ਕਰਕੇ ਉਹ ਬਾਰਡਰ ਖੁੱਲ੍ਹੇਗਾ, ਲੋਕ ਖੁਸ਼ਹਾਲ ਹੋਣਗੇ। ਜੇ ਗੁਜਰਾਤ ਤੋਂ ਵਪਾਰ ਚੱਲ ਸਕਦਾ ਹੈ, ਤੇ ਮਾਝੇ ਦਾ ਬਾਰਡਰ ਜਿਹੜਾ ਉਹ ਚਿੱਟਾ ਲੰਘਾਉਣ ਲਈ ਨਹੀਂ ਰੱਖਿਆ ਗਿਆ, ਉਹ ਵਪਾਰ ਲਈ ਰੱਖਿਆ ਸੀਗਾ। ਵਪਾਰ ਹੀ ਚੱਲੇਗਾ, ਚਿੱਟਾ ਨਹੀਂ।
ਕਿਸਾਨ ਜਿਹੜੇ ਮਿਲੇ ਤੁਹਾਨੂੰ, ਜਿਨ੍ਹਾਂ ਦੇ ਪੈਲੀਆਂ 'ਚ ਡਰੋਨ ਮਿਲਦੇ?